ਮੋਗਾ ਦੇ ਜ਼ਿਲ੍ਹਾ ਪ੍ਰਸ਼ਾਸਨਿਕ ਕੰਪਲੈਕਸ ਵਿੱਚ 10.31 ਕਰੋੜ ਰੁਪਏ ਦੀ ਲਾਗਤ ਨਾਲ ਦੋ ਇਮਾਰਤਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ ਜੋ ਕਿ 9 ਮਹੀਨਿਆਂ ਵਿੱਚ ਤਿਆਰ ਹੋ ਜਾਣਗੀਆਂ ਇਸ ਦਾ ਨੀ ਪੱਥਰ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰੱਖਿਆ ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਰੇ ਅਧੂਰੇ ਕੰਮ ਪੂਰੇ ਕੀਤੇ ਜਾ ਰਹੇ ਨੇ ਅਤੇ ਅੱਜ ਮੋਗਾ ਦੇ ਵਿੱਚ ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨਿਕ ਕੰਪਲੈਕਸ ਵਿੱਚ ਦੋ ਮੰਜ਼ਿਲਾ ਇਮਾਰਤਾਂ ਦਾ नीं पत्थर रखे जिसकी लागत दस अशार इकती करोड़ रुपए है यह नौ महीनों मुकम्मल हो जाएगी इस दे नाल ही उन्होंने ये भी कहा कि दिल्ली चौथी बार उन्होंने सरकार बनेगी साजनीति धर्म के आधार से नहीं ਕੰਮ ਦੇ ਆਧਾਰ ਤੇ ਅਤੇ ਅਸੀਂ ਕੀਤੇ ਵੀ ਕਿਸੇ ਤੇ ਹਮਲਾ ਕਰਕੇ ਰਾਜਨੀਤੀ ਨਹੀਂ ਕਰਦੇ ਉਹਨਾਂ ਨੇ ਇਹ ਗੱਲ ਨਾਲ ਇੱਕ ਸਵਾਲ ਦੇ ਜਵਾਬ ਦੇ ਵਿੱਚ ਦਸੀਆਂ ਜਦੋਂ ਕੇਸ਼ਵਰ ਤੇ ਹੋਏ ਹਮਲੇ ਬਾਰੇ ਸਵਾਲ ਕੀਤਾ ਗਿਆ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅਸੀਂ ਸਕੂਲਾਂ ਤੇ ਹਸਪਤਾਲਾਂ ਦੀ ਗੱਲ ਕਰਦੇ ਆਂ ਧਰਮ ਦੀ ਰਾਜਨੀਤੀ ਨਹੀਂ ਉਹ ਕਿਉਂ ਨਹੀਂ ਲਾਈਵ ਕੀਤਾ ਜਦੋਂ ਬੋਲਦੇ ਸੀ ਠੀਕ ਹੋ ਤੁਹਾਨੂੰ ਪਿਆਰਾ ਅੱਜ ਮੌਕੇ ਅੱਜ ਮੌਕਾ ਵੀ ਕੀ ਤੁਹਾਡੇ ਸਾਹਮਣੇ ਤਸੀਲ ਕੰਪਲੈਕਸ ਦਾ ਹੈ ਉਹਦਾ 3 ਤੇ 4 फ्लोर बनाया बड़े शानदार कमरे बनाए ने विद लेडीज एंड जेंट्स टॉयलेट और लिफ्ट दस करोड़ कती लख का प्रोजेक्ट है और सब तो बड़ी गल है कि इस तहसील कंपलैक्स के ऊपर सोलर ਆ ਜਿਹੜਾ ਪ੍ਰੋਜੈਕਟ ਲੱਗੂਗਾ ਯਾਨੀ ਕਿ 12% ਬਿਜਲੀ ਇਹ ਦਫ਼ਤਰ ਆਪੇ ਪੈਦਾ ਕਰੂਗਾ ਆਪਣੀ 12% ਆਪਣੀ ਸੋ ਇਹ ਇਨੀਸ਼ੀਏਟਿਵ ਲੈਣ ਦੀ ਜ਼ਰੂਰਤ ਹੈ ਅਸਲ ਤੇ ਤਰੱਕੀ ਦੇ ਇਹੀ ਰਾਹ ਨੇ ਵਿਕਾਸ ਦੇ ਇਹੀ ਰਾਹ ਨੇ ਤੇ ਮੋਗਾ ਕਿਉਂਕਿ ਬਹੁਤ ਹੀ ਸੈਂਟਰ ਚ ਪੈ ਜਾਂਦਾ ਆਲੇ ਦੁਆਲੇ ਪਰ ਤਾਂ ਮੋਗਾ ਦਾ ਪੁਰਾਣਾ ਹੈ ਬਸ ਕੋਟਕਪੂਰ ਹੈ ਪਰ ਮੈਂ ਫਿਰੋਜ਼ਪੁਰ ਹੈ ਫਿਰੋਜ਼ਪੁਰ ਹੈ ਤਲਵੰਡੀ ਪਾਈ ਹੈ ਜੀਰਾ ਹੈ ਹੈ ਨਾ ਇੱਥੋਂ ਮੋਗੇਪੁਰ ਤੋਂ ਲੈ ਕੇ ਬਲਾਸਪੁਰ ਤੋਂ ਲੈ ਕੇ ਜੇਰਾਉਂ ਤੋਂ ਲੈ ਕੇ ਮੈਂ ਤਾਂ ਕੱਲ ਕੱਲ ਪਿੱਟ ਜਾਣ ਦੇ। ਸੋ ਐਮਐਲਏ ਸੈਬਾ ਐਮਐਲ ਮੋਗੇ ਦੇ। ਔਰ ਕਰਮਕੋੜ ਦੇ ਐਮਐਲਏ ਸਾਹਿਬ ਸਾਡੇ ਨਾਲ ਖੜੇ ਨੇ। ਔਰ ਸਾਡੀ ਕੀ ਮੰਤਰੀ ਸਾਹਿਬ ਕੋਟੇ ਸਾਹਿਬ ਆਖੜੇ ਨੇ। ਔਰ ਸਾਡੀ ਜਿਹੜੀ ਮੋਗੇ ਦੀ ਟੀਮ ਹੈ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਇਸ ਆਮ ਆਲੀ ਪਾਰਟੀ ਨੇ ਸਤਾ ਪਹੁੰਚਾਉਣ ਵਾਲਾ। ਬਹੁਤ ਸਾਰੇ ਤੇ ਦਿੱਲੀ ਵੀ ਝੋਟੇ ਰੱਖਿਆ ਹੋਣਗੇ ਸ਼ਾਇਦ ਅੱਜ ਕੁਝ ਦਿੱਲੀ ਵੀ ਆਉਣਗੇ। ਸੋ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਟੀਚਰ ਰੱਖਿਆ ਗਿਆ ਅਰਵਿੰਦ ਕੇਜਰੀਵਾਲ ਜੀ ਵੱਲੋਂ। ਕਿਰਤ ਧਰਮ ਦੀ ਰਾਜਨੀਤੀ ਨਹੀਂ ਅਸੀਂ ਕਰਦੇ। ਮਨ ਸਰ ਦਿੱਲੀ ਅਸੀਂ ਇੱਕ ਸੱਚਿਆ ਸੀ ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ ਅਸੀਂ ਚੰਮ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਸਮਾਜ ਨੂੰ ਤੋੜਨ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਤਾਂ ਹਸਪਤਾਲਾਂ ਸਕੂਲਾਂ ਦੀ ਗੱਲ ਕਰਦੇ ਹਾਂ। ਅਸੀਂ ਬਿਜਲੀ ਪਾਣੀ ਦੀ ਗੱਲ ਕਰਦੇ ਹਾਂ ਅਸੀਂ ਨਹਿਰਾਂ ਦੀ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ। ਇਹੀ ਚੀਜ਼ ਸਾਨੂੰ ਜਿਹੜੀ ਆ ਉਹ ਲੋਕਾਂ ਨੂੰ ਪਸੰਦ ਆ ਰਹੀ ਹੈ ਦਿੱਲੀ ਦੇ ਵਿੱਚ ਆ ਰਹੀ ਹੈ ਪਰ ਮੈਂ ਤੁਹਾਨੂੰ ਬਹੁਤ ਖੁਸ਼ਖਬਰੀ ਵੀ ਦੇ ਰਿਹਾ ਮੈਂ ਦਿੱਲੀ ਤੋਂ ਆਇਆ ਦੋ ਦਿਨ ਮੇਰੀ ਦਿੱਲੀ ਤੁਸੀਂ ਵੀ ਦੇਖਿਆ ਹੋਣਾ ਸਰ ਤਾਂ ਕਵਰ ਕਿਤਨ ਦਿੱਲੀ ਦੇ ਵਿੱਚ ਇੱਕ ਵਾਰੀ ਫੇਰ ਜਾਨੀ ਕਿ ਚੌਥੀ ਵਾਰ ਚੌਥੀ ਵਾਰ ਅਮਨਿ ਪਾਟਰੀ ਸਰਕਾਰ ਬਣ ਰਹੀ ਹੈ ਔਰ ਉਹ ਵੀ 60 ਤੋਂ ਉੱਪਰ ਉਹ ਫੇਰ ਵੀ ਫੇਰ 60 ਤੋਂ ਉੱਪਰ ਮਤਲਬ ਇਹ ਰਕੋਰਡ ਬਣੂਗਾ ਦਿੱਲੀ ਦੇ ਲੋਕ ਜਿਹੜੇ ਨੇ ਉਹ ਆਮਾਨੇ ਪਾ ਕੇ ਉਹਨਾਂ ਨੇ ਜੀ ਕਿੰਨਾਂ ਸ਼ੁਰੂ ਕੀਤਾ ਵਾਕਿ ਤਨ ਆਰਦਨ ਕੀਤਾ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਕੰਮ ਦੇ ਰਾਹ ਰਾਹੀਂ ਜਿਹੜਾ ਉਹ ਅਗਲੀ ਮੈਂ ਇੱਕ ਵਾਰੀ ਇਹ ਵੀ ਕਹਿ ਜਦੋਂ ਮੈਂ ਐਮਪੀ ਸੀਗਾ ਸੰਗਰੂਰ ਤੋਂ ਜਦੋਂ ਮੈਂ ਪਹਿਲੀ ਵਾਰ ਲੜਿਆ 14 ਜਨ ਤਾਂ ਮੈਨੂੰ ਐਸਾ ਹੱਥ ਬੰਨ ਕੇ ਫੋਟੋ ਤੇ ਮੈਂ ਕਹਿੰਦਾ ਇੱਕ ਵਾਰ ਪਹਿਲੀ ਵਾਰ ਤਾਂ ਮੈਨੂੰ ਹੱਥ ਬੰਨਨੇ ਨੇ ਪਹਿਣੇ ਕਿ ਮੈਨੂੰ ਪਰਖ ਕੇ ਦੇਖੋ ਪਰ ਜੇ ਦੁਬਾਰਾ ਵੀ ਮੈਨੂੰ ਹੱਥ ਬੰਨਨੇ ਪਏਗੇ ਫਿਰ ਲੱਖ ਲਾਣ ਤੇ ਮੇਰੀ ਰਾਜ ਨਹੀਂ ਅਗਲੀ ਵਾਰ ਜਿਹੜਾ ਪੋਸਟਰ ਸੀ ਮੈਂ ਐਦਾਂ ਕਿਹਾ ਕਿ ਮੇਰੇ ਕੰਮਾਂ ਤੇ ਵੋਟ ਪਾਓ ਸਰਬਿੰਦ ਕੇਜਰੀਵਾਲ ਵੀ ਇਹੀ ਕਹਿੰਦਾ ਜੇ ਕੰਮ ਚੰਗੇ ਲੱਗੇ ਵੋਟ ਪਾ ਦਿਓ ਨਹੀਂ ਨਾਮ ਮੇਰੇ ਕੋਲ ਮਾਨ ਸਰ ਤੁਸੀਂ ਗੱਲ ਕੀਤੀ ਕੰਮਾਂ ਦੀ ਰਾਜਨੀਤੀ ਦੀ ਇੱਕ ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ 1000 ਰੁਪਏ ਮਹੀਨਾ ਦੇਣ ਦੀ ਉਹ ਵਾਦਾ ਪੂਰਾ ਨਹੀਂ ਹੋਇਆ ਦਿੱਲੀ ਆਪਾਂ ਫੇਰ ਵਾਦੇ ਝੜੀ ਲਾ ਰਹੇ ਸਰ ਦਿੱਲੀ ਪੂਰੇ ਹੋ ਰਹੇ ਨਹੀਂ ਮੂ ਪੰਜਾਬ ਦੀ ਗੱਲ ਵਿਚਾਲ ਹੈ ਜੀ ਪੰਜਾਬ ਚ ਕਰਾਂਗੇ ਕਦੋਂ ਦੀ ਕਰ ਸਰ ਲੇਡੀਜ਼ ਦਾ ਕਦੋਂ ਚ ਕਰ ਹੋ ਜਾਏਗਾ ਅਗਲੇ ਬਜਟ ਚ ਆਵੇਗਾ ਰਧੁਵਾ ਤੁਸੀਂ ਕੋਈ ਵਾਰ ਪੁੱਛਿਓ ਮੈਨੂੰ ਮੈਂ ਤਾਂ ਪੂਰਾ ਕਰ ਰਿਹਾ ਤਾਂ ਤੁਸੀਂ ਫੇਰ ਬਾਅਦ ਮੈਨੂੰ ਮੈਨੂੰ ਪੁੱਛੋ ਤੇ ਧੰਨਵਾਦ ਵੀ ਕਰਿਓ ਬਿਲਕੁਲ ਕਰਾਂਗੇ ਜੀ ਇਹ ਵੀ ਦੇਖੋ ਦੇਖੋ ਕਿਹਦੀ ਬਾਦੀ ਗੱਡੀ ਦੇ ਦੁਆਰਾ ਫੇਰ ਹਮਲਾ ਆ ਕੇ ਇਲੈਕਸਲਾ ਜੀ ਹਮਲੇ ਹੋ ਕੇ ਅੱਗੇ ਪਿੱਛੇ ਦੇਖ ਲਓ ਨਾ ਫੇਰ ਕਿਸ ਲੈਵਲ ਤੱਕ ਪਹੁੰਚੇ ਹੋਏ ਨੇ ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕੁੱਟ ਜਿਹੜਾ ਪਹਿਲਵਾਨ ਹਾਰਦਾ ਹੋਵੇ ਉਹ ਕਿੰਨਾ ਤੇ ਚੰਗੀਆਂ ਵੱਡੀਆਂ ਲੱਗ ਜਾਂਦਾ ਟੁੱਡੀਆਂ ਵੱਡਣ ਲੱਗਿਆ ਦੂਜੇ ਪਹਿਲਵਾਨ ਦੇ ਜੇ ਤੁਹਾਨੂੰ ਪਤਾ ਮੈਂ ਹਾਰ ਰਿਹਾ ਤੁਸੀਂ ਇਹ ਜਿਹੜਾ ਨੀਤੀ ਤੇ ਪਿਆ ਤੇ ਰੋੜਿਆਂ ਰੋੜਿਆਂ ਪੱਤਰਾਣੀ ਨੀਤੀ ਦੱਸਦੀ ਨਹੀਂ ਤੁਸੀਂ ਰੋੜੇ ਪੱਤਰ ਮਾਰੋ ਜਿੱਤ ਲਓ ਤੁਸੀਂ ਏਜੰਡਾ ਦੱਸੋ ਉਹੀ ਮੋਦੀ ਕਹਿ ਰਿਹਾ ਤੇ ਫ੍ਰੀ ਕੀ ਰੇਵੜੀਆਂ ਵੰਡ ਰਿਹਾ ਕੇਜਰੀਵਾਲ ਕੇਜਰੀਵਾਲ ਨੇ ਕਿਹਾ ਮੈਂ 2100 ਰੁਪਏ ਦੇਵਾਂਗਾ ਤੋ ਕਹਿੰਦਾ ਮੈਂ 2500 ਦੇਵਾਂਗਾ ਮਾਨ ਸਾਹਿਬ ਫਿਰ ਫਿਰ ਇਹ ਪਾਪੜੇ ਪਾਪੜ ਨਹੀਂ ਬਣ ਰਹੇ ਜੇਗਾ ਤੁਸੀਂ 6 ਸਾਲ ਤੋਂ ਕਿੱਥੇ ਮੈਡਸਰ ਕਿੱਜਾ ਹਸਪੀਟਲ ਦੇ ਵਿੱਚ ਜਦੋਂ 3 ਮਹੀਨੇ ਪਹਿਲਾਂ ਦਵਾਈ ਦੇਦੇ ਮਹੀਨੇ ਦਵਾਈ ਦੇਣ ਲੱਗੇ ਕਦੀ ਆ ਰਹੀ ਹੈ ਮੈਡਸਨ ਦੇ ਵਿੱਚ ਕੋਈ ਕਮਿਨੀਤੀ ਕਾੜ ਕਰੇ ਹਸਪੀਟਲ ਸਰਕਾਰੀ ਹਸਪੀਟਲ ਦੇ ਵਿੱਚ کافی ਆਦਾ ਮੈਟਰ ਨਿਕਲ ਗਿਆ ਨਹੀਂ ਨਹੀਂ ਇਹ ਕੰਮ ਮਨੂਗਾ ਮਾਜ ਕਮੀਆਂ ਹੋਣ ਗਿਆ ਪਰ 75 ਸਾਲ ਪੁਰਾਣੀ ਗੰਡ ਖੋਲਣੀ ਹੈ ਅੱਛਾ 75 ਸਾਲ ਪੁਰਾਣੀ ਗੰਡ ਖੋਲਣੀ ਹੈ ਜੇ 3 ਦਿਨ ਪਹਿਲਾਂ ਆਪਾਂ ਕਿਸੇ ਫਿੱਪੇ ਵਾਲੇ ਬੂਟ ਦੀ ਗੰਡ ਨਾ ਖੋਲੀ ਨਾ ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਗੰਨੀ ਨਾਲ ਖੋਲਣਾ ਪੈਂਦਾ 75 ਸਾਲ ਪੁਰਾਣੀ ਗੰਡ ਖੋਲਣੀ ਹੈ ਮੈਂ ਮਨਦਾ ਮੈਂ ਮੋਗੇ ਮੈਂ ਆ ਕਰਨਾ ਆ ਇਹਦੇ ਬਾਰੇ ਤਾਂ ਪੁੱਛ ਲੋ ਕਿ ਕੀ ਹੈ ਇਹਦੇ ਬਾਰੇ ਇੱਕ ਹਾਂ ਕੁਛ ਇਹਦੇ ਬਾਰੇ ਸਵਾਲ ਬੱਚੇ ਜੀ ਸਰ ਕਾਲ ਕਰ ਰਹੇ ਜੀ ਜੱਥੇਦਾਰ ਤੋਤਾ ਸਿੰਘ ਮੋਹਨ ਉਹ ਰੱਖੀ ਗਈ ਸੀ ਪ੍ਰਕਾਸ਼ ਸਿੰਘ ਬਾਬਲ ਲੋਕ ਐ ਅੱਜ ਪਰਜੇਂਦਰ ਸਿੰਘ ਬਰਾੜ ਜੀ ਜੱਥੇਦਾਰ ਤੋਤਾ ਸਿੰਘ ਮੋਹਨ ਜੀ ਧੰਨਵਾਦ ਕੀਤਾ ਬੜੀ-ਵਧੀਆ ਗੱਲ ਹੈ ਵਧੀਆ ਗੱਲ ਹੈ ਨਹੀਂ ਵਧੀਆ ਗੱਲ ਹੈ ਜੀ ਮੈਂ ਕਹਿੰਦਾ ਜੀ ਚਾਹੇ ਜੀਨੇ ਮਰਜ਼ੀ ਰੱਖਿਆ ਜੀਨੇ ਕੰਪਲੀਟ ਕਰਤਾ ਉਹੀ ਮੈਂ ਮੈਂ ਉਹਨਾਂ ਨੇ ਰੱਖਿਆ ਮੈਂ ਕੰਮ ਨਹੀਂ ਕਰਦਾ ਹਾਂ ਉਦਘਾਟਨ ਦੇ ਇੰਤਜ਼ਾਰ ਕਰਦੇ ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਉਦਕਾਰਨ ਕਰਕੇ ਕੋਈ ਪੁਲ ਵੀ ਰਹਿ ਜੇ ਮੈਂ ਕਹਿੰਦਾ ਫਿਰ ਪੁਲ ਚਲਾਓ ਕੋਈ ਕੋਈ ਹੋਵੇਗਾ ਫਿਰ ਬਸ ਮਾਜ 14 ਫਰਵਰੀ ਨੂੰ ਮੀਟਿੰਗ ਹੋਣੀ ਹੈ ਮੈਂ ਤਾਂ ਦੱਲੇਵਾਲ ਸਾਹਿਬ ਮੈਂ ਤਾਂ ਪਹਿਲਾਂ ਕਿਹਾ ਸੀ ਕੇਂਦਰ ਨੂੰ ਮੈਂ ਕੇਂਦਰ ਨੂੰ ਕਹਿ ਸੀ ਇਹ ਗੱਲ ਵਾ ਗੱਲ ਵਾ 14 ਫਰਵਰੀ ਕਿਹਾ ਸੀ ਪਰ ਹੁਣ ਇਹ ਦੱਲੇਵਾਲ ਸਾਹਿਬ ਕਹਿੰ ਰਹੇ ਨੇ ਕਿ 14 ਫਰਵਰੀ ਕਿਉਂ 延迟 ਕੀਤੀ ਲੈ ਜੀ ਦੇਖੋ ਪੰਜਾਬ ਨਾਲ ਤਾਂ ਸੰਬੰਧ ਕੋਈ ਮੰਗ ਨਹੀਂ ਅਸੀਂ ਉਹ ਠੀਕ ਹੈ ਖਨੌਰੀ ਜਾਂ ਸ਼ੰਭੂ ਬਾਦਰ ਤੇ ਬੈਠੇ ਕੇਂਦਰ ਨੇ ਜਿੱਦਿਆਂ ਉਹਨਾਂ ਨੂੰ ਇੱਥੇ ਦਿੱਤੀ ਹੈ ਜੋ ਸਹਿਮਤ ਨੇ ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ 26 ਸੈਕਟਰ ਆ ਜੀ ਜੀ ਮੈਂ ਉੱਥੇ ਤਾਂ ਚਾਰ ਮੀਟਿੰਗਾਂ ਕਰਾਈਆਂ ਨੇ ਮੈਂ ਹੀ ਤਾਂ ਕੋ ਦੇ ਦੇ ਚਿੱਤਰ ਜਦੋਂ ਪਿਊਸ਼ ਕੋਇਲ ਤੇ ਅਰਜਨ ਮੁੰਡਾ ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ ਅੱਜ ਸ਼ਿਵਰਾਜ चौहान ਹੈ ਜਦੋਂ ਉਹ ਆਏ ਸੀਗੇ ਆਕੇ ਗੱਲ ਕਰੋ ਕੱਲ ਗੱਲ ਬਾਤ ਹੀ ਹੱਲ ਹੋਊਗੀ ਜੀ ਹੋਰ ਮੈਂ ਮੰਗਦਾ ਹੋ ਜੇਗੀ ਚੋਹ ਪਰਵੇ ਮੈਂ ਤਾਂ ਮੈਂ ਤਾਂ ਇਹ ਕਹਿੰਦਾ ਜੀ ਪੰਜਾਬ ਜਿਹੜਾ ਉਹ ਫੂਡ ਬੋਲ ਹੈ ਸਾਡਾ ਅਸੀਂ ਦੇਸ਼ ਦਾ ਅਨਾਜ ਭੰਡਾਰ ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਂਗੇ ਹੋਰ ਕੀ ਸੁਣੋਂਗੇ ਜੇ ਪੰਜਾਬ ਦੇ ਕਿਸਾਨ ਹਰਿਆਣਾ ਦੇ ਕਿਸਾਨਾਂ ਦੀ ਨਹੀਂ ਸੁਣੋਂਗੇ ਹੋਰ ਕੀ ਦੀਆਂ ਸੁਣੋਂਗੇ ਸੋ ਅਸੀਂ ਸਟੇਕ ਹੋਲਡਰ ਹਾਂ ਅਸੀਂ ਸਾਰੇ ਦੇਸ਼ ਨੂੰ ਜੀ ਅੰਨਦਾਤਾ ਜਿਐ ਅਸੀਂ ਅੰਨਦਾਤਾ ਕਹਿੰਨੇ ਹਾਂ ਤਾਂ ਅੰਨਦਾਤਾ ਸਮਝੋ ਵੀ ਨਾ ਕਿ ਇੱਕ ਮੇਰਾ ਖਵਾਲੀ ਐਸਐਫਐ ਪਰ ਦੀ ਬੜੀ ਕਾਮਯਾਬੀ ਕਰਦੀ ਹੈਗੀ ਆ ਔਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਾ ਸਬ ਦੇ ਬਿਲਜਗਾ ਕੋ ਟ੍ਰੈਫਿਕ ਦੇ ਵੀ ਜਿਹੜੇ ਨੇ ਭਰਤੀ ਕਿਤੇ ਡਾਲੀ ਸਾਡੇ ਆ ਰਾਏ ਸਿੰਘ ਸਾਹਿਬ ਦੀ ਵੀ ਗੱਲ ਸਟੇਟਮੈਂਟ ਆਈ ਕਰਾਂਗੇ ਜੀ ਕਰਾਂਗੇ ਦੇਖੋ ਐਸਐਸਫ ਪਹਿਲਾਂ ਤਾਂ ਇਹ ਨਹੀਂ ਡੇਸਟ ਪਹਿਲੀ ਵਾਰ ਔਰ ਮੇਥੋ 4 5 ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੇਥੋ ਐਸਐਸਫ ਬਾਰੇ ਜਾਣਕਾਰੀ ਮੰਗੀ ਕਿ ਜੀ ਇਹ ਕਿਵੇਂ ਬਣਾਈਏ ਤੁਸੀਂ ਇਹ ਕਿਵੇਂ ਹੁੰਦਾ ਜੀ ਕੀ ਕੀ ਕੀਤਾ ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਜੋੜੀਆਂ ਟਰੱਕ ਮਹਿੰਗੀਆਂ ਤੋਂ ਭਾਵ ਇਹ ਨਹੀਂ ਹੈਗਾ ਕਿ ਕੋਈ ਕੀਮਤ ਚ ਮਹਿੰਗੀਆਂ ਤਕੜੀਆਂ ਗੱਡੀਆਂ ਜੇ ਕੋਈ ਟਰੱਕ ਖਰਾਬ ਹੋ ਗਿਆ ਖੜ ਗਿਆ ਸੜਕ ਤੇ ਅਪ ਅਕਸਰ ਸੁਣਦੇ ਤੁਸੀਂ ਅਕਸਰ ਕਹਾਵਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਵੱਜ ਸਾਰਾ ਪਰਿਵਾਰ ਖਸ ਗਿਆ ਘੱਟੋ ਘੱਟ ਅਸੀਂ ਮੈਂ ਜਦੋਂ ਐਮਪੀ ਸੀਗਾ ਮੈਂ ਡਾਟਾ ਘਟਾਇਆ ਸੀਗਾ ਪਾਰਲੀਮੈਂਟ 14 ਮੋਤਾਂ ਪਾਡੇ ਸੀ ਪੰਜਾਬ ਦੀ ਪੰਜਾਬ ਨੰਬਰ 1 ਸੀ ਖੂਨੀ ਸੜਕਾਂ ਸਾਡੀਆਂ ਪਰ 14 ਮਤਲਬ ਤੁਸੀਂ ਲਾਓ ਪਾਡੇ ਸਵਾ 400 ਹੋ ਗਈ ਸਵਾ 400 ਹੋ ਗਈ ਮਹੀਨੇ ਦੀ ਉਹਨੂੰ ਸਾਲ ਨਾਲ ਗੋਣਾ ਕਰੋ ਜੀ 5000 ਬੰਦਾ ਹੋ ਗਈ ਜੇ ਅਸੀਂ ਪੰਜ ਆਧਮੀ ਇਸ ਵਕਤ 47% ਮੌਤਾਂ ਘਟਾ ਦਿੱਤਾ। ਇੱਕ ਹੋਰ ਤੁਹਾਨੂੰ ਇੰਟਰਸਟਿੰਗ ਡਾਟਾ ਦੱਸਦਾ। ਮੇਰੇ ਕੋਲ ਡਾਟਾ ਆਇਆ ਕਿਉਂਕਿ ਹਾਂ ਫਰਵਰੀ ਦੇ ਇਹਨਾਂ ਦਿਨਾਂ ਚ ਜੇਕਰ ਕਰਨ ਦੀ ਕਰ ਰਹੇ ਹਾਂ। ਆਉਣ ਵਾਲੀ ਫਰਵਰੀ ਦੇ ਵਿੱਚ ਅਸੀਂ ਦਾ ਇੱਕ ਸਾਲ ਹੋਊਗਾ। ਤੁਹਾਨੂੰ ਇੰਟਰਸਟਿੰਗ ਡਾਟਾ ਦੱਸਦਾ। ਮੇਰੇ ਕੋਲ ਇੱਕ ਸਾਲ ਦਾ ਡਾਟਾ ਮੈਂ ਮੰਗਾਇਆ। ਮੈਂ ਕਿਹਾ ਹੁਣ ਤੱਕ ਦਾ ਡਾਟਾ ਦੇ। ਮੌਤਾਂ ਦੀ ਗਿਣਤੀ 47% ਘਟ ਗਈ। ਜ਼ਖਮੀਆਂ ਦੀ ਗਿਣਤੀ 150% ਵਧ ਗਈ। ਗੜਕੀ ਸਿੰਘ ਸਾਹਿਬ ਦਾ ਵੀ ਇੱਕ ਮਿੰਟ ਇੱਕ ਮਿੰਟ ਫਰਮ ਨੇ ਇਹ ਪੁੱਛੋ ਕਿ ਦੂਰ ਤੋਂ ਕਿੰਝ ਚੱਕਨੇ ਲੱਗਿੰਦੀਆਂ ਕੰਮ ਕਰਦੀਆਂ ਕਿਉਂਕਿ ਜਿਹੜੇ ਪਹਿਲਾਂ ਮੌਤਾਂ ਚ ਆਵਲ ਹੋ ਜਾਂਦੇ ਨੇ ਉਹ ਬਹੁਤ ਚੱਕਨੇ ਰਹਿੰਦੇ ਨੇ ਹੁਣ ਜੇ ਕਿਸੇ ਖਰੋਚ ਵੀ ਲੱਗੇ ਉਹਦੀ ਐਸਐਸਏ ਪਹੁੰਚ ਜਾਂਦੀ ਏ ਉਹਦਾ ਨਾਮ ਲਿਖ ਲੈਣੇ ਉਹਨੂੰ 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 ਰਜਿਸਟਰ ਕਰੇ ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀਗਾ ਜੀ ਔਰ ਨਾਲ ਇਹ ਵੀ ਨਹੀਂ ਲਗ ਭਗ 5 ਕਰੋੜ ਰੁਪਈਆ ਨਕਦ ਤੇ 2-3 ਕਰੋੜ ਰੁਪਏ ਦੇ ਗਹਿਣੇ ਉਹ ਵੀ ਘਰੇ ਪਚਾਏ ਨੇ ਉਹਨਾਂ ਦੇ ਕਿਉਂਕਿ ਜਿਸ ਵੇਲੇ ਐਕਸਚੇਂਜ ਹੋ ਜਾਂਦਾ ਹੈ ਕੁਝ ਲੋਕ ਦੇਖਦੇ ਮੇਰਾ ਬੱਡੂ ਕਿਤੇ ਆ ਜਾਂ ਮੇਰੇ ਮੇਰੇ ਪਰਚੇ ਕੀ ਹੈ ਉਸ ਵੇਲੇ ਜਾਨ ਬਚਾਉਣ ਦੀ ਹੋਈ ਹੁੰਦੀ ਹੈ ਉਹ ਪੈਸਾ ਵੀ ਐਸਐਸਐਫ ਪਹਚਾਰੀ ਹੈ ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ 26 ਜਨਵਰੀ ਤੇ ਅਸੀਂ ਸਨਮਾਨਿਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਆਉਣ ਵਾਲੇ ਦਿਨਾਂ ਚ ਹੋਰ ਵੀ ਬਤਾਇਆ ਜਾਏਗਾ ਮੈਂ ਤਾਂ ਪ੍ਰੇਸ਼ਾਸਕ ਸਕੀਮ ਚਲਾਈ ਸੀ ਪਰ ਲੋਕਾਂ ਨੂੰ ਉਹਦਾ ਲਾਹਾ ਨਹੀਂ ਮਿਲ ਰਿਹਾ ਸਰ ਐਸਐਸਐਫ ਹੋਰ ਕੀ ਹੈ ਜੀ ਫਰਿਸ਼ਤੇ ਨੇ ਉਹ ਜਿਹੜੇ ਜਾਨ ਬਚਾਉਂਦੇ ਨੇ ਜਿਹੜੇ ਜਾਨ ਬਚਾਉਂਦੇ ਨੇ ਤਾਂ ਚੱਕ ਕੋਸ਼ਿਸ਼ ਕਰਦੇ ਜਿਹੜੇ ਜਾਨ ਬਚਾਉਂਦੇ ਜਿਹੜੇ ਜਾਨ ਬਚਾਉਂਦੇ ਆ ਫਰਿ ਇਸ ਦਾ ਸਪੱਸ਼ਟ ਹੈ ਮੈਂ ਕਦੇ ਪਾਰਟੀ ਦੇ ਨਾਲ ਕਦੇ ਵਿਕਾਸ ਸੀ ਸਰਕਾਰੀ ਹਸਪਤਾਲ ਜਿਹੜਾ ਮੋਗੇ ਦਾ ਹੈ ਇਹ ਹਲੇ ਜਰ ਡਿਸਟ੍ਰਿਕਟ ਲੈਵਲ ਦਾ ਹਸਪਤਾਲ ਨਹੀਂ ਬਣ ਸਕਿਆ ਇੱਥੇ ਬਹੁਤ ਬਹੁਤ ਸਾਰੀ ਫੈਸਿਲਿਟੀਆਂ ਖਾਲੀ ਪਈਆਂ ਮੈਡੀਕਲ ਕਾਲਜ ਬਣਾਵਾਂਗੇ ਯੂਪੀਐਸ ਸੈਂਟਰਲ ਬਣੂਗਾ ਮੈਂ ਕਹਿ ਕੇ ਗਿਆ ਸੀ ਕਰੋ ਤੇ ਕਰੋ ਲੋਕਾਂ ਵਾਸੀ ਦੇ ਕੰਨ ਜੀ ਆਉਣ ਵਾਲੇ ਆਉਣ ਵਾਲੇ ਸਰ ਆ ਬਿਲਡਿੰਗ ਕਦੋਂ ਤੱਕ ਤਿਆਰ ਹੋ ਜਾਏਗੀ ਤੇ ਕਿੰਨੇ ਦੀ ਲੱਗ ਤਾ ਲੱਗ ਜਾਈਗੀ 2 ਮਹੀਨੇ ਜੀ ਕਿਹੜਾ ਡੈਡ ਲਾਈਨ ਕੀ ਹੈ ਜਿੰਦੀ ਮਤਲਬ ਕਿੰਨੀ ਲਗਤ ਦੇ ਨਾਲ ਇਹ ਬਿਲਡਿੰਗ ਤਿਆਰ ਹੋਏਗੀ ਤੇ 9 ਮਹੀਨੇ ਦਾ ਦੇਵੋਗੇ